ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗ ਨਾਲ ਫੜਿਆ, ਜਿਸ ਚੌਦਾਂ ਹਜ਼ਾਰ ਪੰਜ ਸੌ ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ। ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਅਫਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ ਬਾਰਾਂ ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰਸਟੇਟ ਪੰਦਰਾਂ ਪੁਆਇੰਟ ਅੱਠ ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ 'ਚ ਯੂਜ਼ ਹੁੰਦੀਆਂ। ਇਹਦੇ 'ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਅਹ, ਜਿਹੜੇ ਅਮੋਲਕਦੀਪ ਇੰਸਪੈਕਟਰ ਸੀ ਆਈ ਏ ਵਨ ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ ਇੱਕ ਸੌ ਚਾਲੀ ਚਾਰ ਬਾਰਾਂ ਤੇਈ ਦਾ ਹੈਗਾ, ਫੋਰਥ ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗ ਨਾਲ ਫੜਿਆ, ਜਿਸ ਚੌਦਾਂ ਹਜ਼ਾਰ ਪੰਜ ਸੌ ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਹ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, ਯੂਪੀ ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਅਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ ਯੂਪੀ ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ। ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੌਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਕੋਈ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ, ਯੁ- ਤੇ ਅ, ਜਿਹੜੇ ਹਾਪੜ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪੜ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ। ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ। ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ, ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ, ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਦਿੱਲੀ ਬੇਸ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਜਡ ਫਰਮ ਯੂਪੀ ਦੇ ਵਿੱਚ, ਹਾਪੜ, ਆਗਰਾ, ਫਿਰ ਪੰਜਾਬ ਤੋਂ। ਇਹ ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ। ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ ਤੇ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਹੈ, ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ, ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਅਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਸਾਰੀ ਸਾਰੀ ਰਾਤ ਟਰੈਵਲ ਕੀਤਾ ਇਹੋ ਜਿਹੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ।
ਸਰ, ਕਿੰਨੀਆਂ ਗ੍ਰਿਫਤਾਰੀਆਂ ਦੇ ਵਿੱਚ ਹੋਈਆਂ?
ਬਾਰਾਂ ਲੋਕ, ਮੈਂ ਤੁਹਾਨੂੰ ਦੱਸਿਆ ਜੀ, ਬਾਰਾਂ ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ, ਪੰਜਾਬ, ਯੂਪੀ, ਗੁਜਰਾਤ।
ਪੁਲਿਸ ਸਾਹਿਬ, ਇਹ ਜਿਹੜੀ ਇੱਕ ਤੇ ਉਹਦੇ ਜਿਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀ ਕਿ ਕਿਹੜੀ ਦਵਾਈ ਇਹ ਬਣਾ ਰਹੇ ਸੀ, ਜਿਸ ਦੀ ਆੜ ਦੇ ਵਿੱਚ ਇਹ ਅੰਦਰ ਖਾਤੇ ਦਵਾਈ ਬਣਾਈ ਸੀ, ਇਹਨੇ ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ?
ਤਕਰੀਬਨ ਦੋ ਦੋ ਤਿੰਨ ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਅ, ਇੱਕ ਲਿਊਕਰੇਟਿਵ ਬਿਜ਼ਨਸ ਬਣ ਜਾਂਦਾ ਜੀ। ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਾਂ, ਹਮੇਸ਼ਾ ਲਿਓਰ ਹੋ ਜਾਂਦਾ ਆਦਮੀ। ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਰਜਡ ਫਰਮਸ ਬਣਾ ਲਈਆਂ, ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਹੈ, ਸੇਫ ਆ ਉੱਥੇ ਤੱਕ। ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ, ਸੀਕ੍ਰੇਟ ਮੀਟਿੰਗਸ, ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ। ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਸਟ੍ਰਿੰਜੈਂਟ ਲਾਜ਼ ਕਰਕੇ ਵੀ ਸਾਨੂੰ ਜਿਹੜੇ ਡਰੱਗ ਕੰਟਰੋਲਰ ਤੇ ਡਰੱਗ ਇੰਸਪੈਕਟਰ ਅਸੀਂ ਇੱਥੋਂ ਨਾਲ ਲੈ ਕੇ ਗਏ ਸੀ, ਮੈਂ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਅ, ਇਸ ਤੇ ਚਾਹਾਂਗਾ ਕਿ ਡਰੱਗ ਕੰਟਰੋਲਰ ਪੰਜਾਬ ਔਰ ਡਾਕਟਰ ਤ੍ਰਿਖਾ ਜਿਹੜੇ ਸ- ਉਹਨਾਂ ਦੇ ਆਈਏਐਸ ਅਫਸਰ ਨੇ ਸਾਡੇ, ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ, ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ। ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇੰਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ, ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਜਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆ ਰਹੀ ਸੀ।
ਸਰ, ਇਹਨਾਂ ਦੀ ਸਪਲਾਈ ਜਿਹੜੀ ਹੁੰਦੀ ਹੈ, ਬਾਈ ਰੋਡ ਹੁੰਦੀ ਸੀ ਜਾਂ ਦਵਾਈਆਂ ਤੌਰ ਤੇ ਭੇਜਦੇ ਸੀ ਬਾਈ ਟ੍ਰੇਨ ਕਿੱਦਾਂ ਭੇਜਦੇ?
ਦੇਖੋ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸਾਹਮਣੇ ਆਇਆ, ਇਹ ਕੋਰੀਅਰ ਕਰਦੇ ਸੀਗੇ। ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ, ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ, ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ।
ਜਿਸ ਤਰ੍ਹਾਂ ਬਾਕੀ ਦਵਾਈਆਂ ਕਰਦੇ?
ਫਿਰ ਉਸ ਤੋਂ ਬਾਅਦ ਪੰਜਾਬ 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾਲ ਆਉਂਦੇ ਰਹੇ। ਕਦੇ ਕੋਰੀਅਰ ਵੀ ਆਇਆ, ਕੁਛ ਟ੍ਰੇਨ 'ਚ ਵੀ ਆਏ ਆ ਲੋਕ। ਉਹ ਸਾਰਾ ਡਿਫਰੈਂਟ ਮੋਡਸ
ਠੀਕ ਸਰ,
ਸਰ, ਦਵਾਈਆਂ ਵਾਲੀਆਂ
ਇਹਨਾਂ ਨੂੰ।
ਜਿਹੜੇ ਤੁਸੀਂ ਏਟੀਐਸ ਦਾ ਸਹਿਯੋਗ ਏਟੀਐਸ ਦਾ ਸਹਿ-
ਦੁਕਾਨਾਂ ਕਿੰਨੀਆਂ ਕੁ ਇਹਦੇ ਵਿੱਚ ਹੈਗੀਆਂ ਜੇ ਇਨਵੋਲਵ? ਜਿਹੜੀਆਂ ਦਵਾਈਆਂ ਵਾਲੀਆਂ ਦੁਕਾਨਾਂ ਕਿੰਨੀਆਂ ਕੁ ਇਨਵੋਲਵ ਹੋਣਗੀਆਂ ਜਿੱਥੇ ਇਹ ਸਪਲਾਈ ਹੁੰਦੀ ਹੈ?
ਦੇਖੋ, ਉਹ ਹੁਣ ਅਸੀਂ ਜਿਹੜਾ ਗਰਾਊਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ, ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ।
ਜਾਨ
ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਫੜੇ ਸੀਗੇ, ਇਹ ਇੰਡੀਵਿਜੂਅਲ ਬੰਦੇ ਸੀ, ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ there own channels. ਉਹ ਸਾਰੇ ਸਮੈਸ਼ ਕੀਤੇ, ਤਾਂ ਹੀ ਬਾਰਾਂ ਬੰਦੇ ਫੜੇ ਗਏ ਵੱਖਰੇ ਵੱਖਰੇ।
ਸਰ ਜਿਹੜੇ
ਉਹ ਦਵਾਈਆਂ ਵਾਲਾ ਜਿਹੜਾ ਹੈਗਾ, ਉਹ ਅਸੀਂ ਡਰੱਗ ਵਾਲੀ ਟੀਮ ਨਾਲ ਲੈ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਲੂਜ਼ ਐਂਡ ਇਨਵੈਸਟੀਗੇਸ਼ਨ ਦਾ, ਉਹਨੂੰ ਸ- ਸਾਰਾ ਸਾਫ਼ ਕਰਾਂਗੇ।
ਸਰ, ਜੇਲ੍ਹ ਦੇ ਵਿੱਚ ਜਿਹੜੇ ਦੋ ਸੀ, ਉਹਨਾਂ ਦਾ ਕੀ ਰੋਲ ਸੀਗਾ ਪ੍ਰੋਪਰ? ਔਰ ਇਹ ਜੇਲ੍ਹ ਦੇ ਵਿੱਚੋਂ ਤੁਸੀਂ ਇਹ ਮੰਨਦੇ ਕਿ ਜੇਲ੍ਹ ਦੇ ਵਿੱਚੋਂ ਇਹ ਈਜ਼ੀਲੀ ਆਪਰੇਟ ਕਰੀ ਜਾ ਰਹੇ ਸੀ?
ਨਹੀਂ ਨਹੀਂ, ਦੇਖੋ, ਇਹ ਯੋਗੇਸ਼ ਕੁਮਾਰ ਫੜਿਆ ਹੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਫੜਿਆ ਹੀ ਮਾਨਸਾ ਜੇਲ੍ਹ ਜਿਹੜਾ ਲੌਜ ਸੀ, ਫੜਿਆ ਹੀ ਇਹ ਸਿੰਥੈਟਿਕ ਡਰੱਗ ਸੀਗਾ।
ਉਸ ਤੋਂ ਬਾਅਦ ਚਲਾਈ ਜਾ ਰਿਹਾ ਸੀ।
ਉੱਥੇ ਕਿਤੇ ਇਹਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ, ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ। ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ।
ਸਰ, ਹੈਰੋਇਨ ਜਿਹੜੀ ਅ, ਜ਼ਿਆਦਾਤਰ ਹੁੰਦੀ ਹੈ, ਉਹਦੇ ਵਿੱਚ ਜ਼ਿਆਦਾਤਰ ਸੁਣਨ ਨੂੰ ਮਿਲਦਾ ਕਿ ਇਸ ਤਰ੍ਹਾਂ ਦੀ ਜਿਹੜੀ ਅ, ਦਵਾਈਆਂ ਹੁੰਦੀਆਂ, ਉਹ ਇਸ ਵਿੱਚ ਉਹਦੀ ਜ਼ਿਆਦਾ ਬੜਾਵਾ ਕਰਨ ਵਾਸਤੇ ਉਹ ਅ, ਨਾਲ ਗੋਲੀਆਂ ਕਰਦੇ। ਕੀ ਇਸ ਤਰ੍ਹਾਂ ਦਾ ਵੀ ਇਹਦਾ ਕੋਈ ਕੰਮ ਹੈਗਾ?
ਨਹੀਂ, ਅਜੇ ਤੱਕ ਕੋਈ ਹੀਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਹੋਈ। ਇਹ ਤੇ ਸਿੰਥੈਟਿਕ ਡਰੱਗ ਦਾ ਨਿਰੋਲ ਸੇਲ ਹੈ, ਕਿਉਂਕਿ ਇਹਦਾ ਕਿੱਕ ਮਿਲਦੀ ਹੈ, ਤੁਹਾਨੂੰ ਪਤਾ ਅਹ, ਹਰ ਤਰ੍ਹਾਂ ਦਾ ਨਸ਼ਾ ਹੈ। But synthetic drug also is a very fatal kind of, ਜੇ ਤੇ ਜ਼ਿਆਦਾ ਇੰਨਾ ਚੱਲਦੀ ਹੈ ਤੇ ਬਾਡੀ ਨੂੰ ਬੜਾ ਹਾਰਮਫੁਲ ਹੈਗਾ।
ਸਰ, ਇੱਕ ਇੱਕ ਸਰ, ਜਿਵੇਂ ਕਿ ਤੁਹਾਨੂੰ ਲੱਗੀ ਮੈਂ ਗੱਲ ਹੈ ਮੇਰੇ ਤੋਂ ਦੋ ਹਜ਼ਾਰ ਚਾਰ ਦੀ ਗੱਲ ਹੈ ਤੇ ਅੱਗੇ ਜਾ ਕੇ ਉਹਦਾ ਸਿੰਗਲ ਦਾ ਕਿਤਨਾ ਆਈ, ਪਰ ਹੁਣ ਕੀ ਵਜ੍ਹਾ ਹੈ ਕਿ ਪੰਜਾਬ 'ਤੇ ਅਗਰ ਹਥਿਆਰਾਂ ਦੀ ਸਪਲਾਈ ਮੇਰਠ ਤੋਂ ਹੋ ਰਹੀ ਹੈ, ਨਸ਼ੀਲੀ ਦਵਾਵਾਂ ਦੀ ਸਪਲਾਈ ਹਾਪੁੜ ਤੋਂ ਹੋ ਰਹੀ ਹੈ, ਤੇ ਯੂਪੀ ਦਾ ਜਿੰਨੇ ਵੀ ਕ੍ਰਿਮੀਨਲ ਹੈ, ਕਿ ਉਹ ਪੰਜਾਬ ਤੋਂ ਯੂਜ਼ ਕਰ ਰਹੇ ਨੇ ਜਾਂ ਪੰਜਾਬ ਦੇ ਨੈਟਵਰਕ ਵਧਾ ਰਹੇ ਨੇ? ਕਿਉਂਕਿ ਯੋਗੀ ਸਰਕਾਰ ਦੇ ਆਉਣ ਤੋਂ ਬਾਅਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨ ਵਿਵਸਥਾ ਵਧੀਆ, ਪਰ ਆਪਣੇ ਪੰਜਾਬ ਦੀ ਵੀ ਵਧੀਆ ਹੈਗੀ ਕਾਨੂੰਨ ਵਿਵਸਥਾ, ਪਰ ਇਹ ਭੰਗ ਪਾ ਰਹੇ ਨੇ ਇਹੋ ਜਿਹੇ।
ਦੇਖੋ, ਬੜੀ ਸਿੰਪਲ ਗੱਲ ਹੈ, ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ। ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ, ਪੰਜਾਬ ਦੀ ਪੁਲਿਸ ਜਾ ਕੇ ਯੂਪੀ 'ਚ ਨੈਟਵਰਕ ਤੋੜ ਰਹੀ ਹੈ, ਯੂਪੀ ਦੇ ਬੰਦੇ ਫੜ ਕੇ ਗੁਜਰਾਤ ਤੋਂ ਸਮਾਨ ਲਿਆ ਰਹੀ ਹੈ। ਦੇਖੋ, ਅਸੀਂ ਵੈਸੇ ਦੇਖੀ ਨਹੀਂ। ਹਾਂਜੀ, ਬਾਵੰਜਾ ਲੈਕਸ ਦੱਸ ਰਹੇ ਜੋ ਡਰੱਗ ਇੰਸਪੈਕਟਰ ਨੇ ਦੱਸੀ ਹੈ, ਕਿਉਂਕਿ ਡਿਫਰੈਂਟ ਡਿਫਰੈਂਟ ਬਾਕਸਸ ਨੇ, ਡਿਫਰੈਂਟ ਡਿਫਰੈਂਟ ਸਾਲਟਸ ਨੇ, ਬਟ ਓਵਰਆਲ ਦੋਨੇ ਸਾਲਟ ਨੇ, ਇਹਨਾਂ ਦਾ ਨਾਮ ਡਿਫਰੈਂਟ ਦਿੱਤੇ ਗਏ ਨੇ। ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸਾਲਟ ਦਾ ਨਾਮ ਥੋੜਾ ਡਿਫਰੈਂਟ ਕਰਤਾ, ਟ੍ਰੇਡਮਾਰਕ ਚੇਂਜ ਕਰ ਲਿਆ, ਜਸਟ ਟੂ deceive the enforcement agencies.
Sir, ਜਿਹੜਾ ਏਡੀਐਸ ਦਾ ਤੁਸੀਂ ਸਹਿਯੋਗ ਲਿਆ, ਜਿਵੇਂ ਪੰਜਾਬ ਦੇ ਵਿੱਚ ਕਾਨੂੰਨ ਤੁਸੀਂ ਕਿਹਾ ਕਿ ਬੜੇ ਤੱਕ ਇਹ ਨਹੀਂ ਕਰ ਸਕੇ, ਇਸ ਦਾ ਮਤਲਬ ਕਿ ਗੁਜਰਾਤ ਦੇ ਵਿੱਚ ਜਾਂ ਹੋਰ ਵੀ ਇਸ ਤਰ੍ਹਾਂ ਦੇ ਨ- ਹੋ ਸਕਦੇ ਨੇ ਯੂਨਿਟ ਜਿਹੜੇ ਉਹਨਾਂ ਨੂੰ ਅੰਦਰ ਖਾਤੇ ਭੁਲੇਖੇ 'ਚ ਰੱਖ ਕੇ, ਹਨੇਰੇ 'ਚ ਰੱਖ ਕੇ ਇਸ ਤਰ੍ਹਾਂ ਦਾ ਕੰਮ। ਔਰ ਸੈਕੰਡ, ਏਡੀਐਸ ਜਿਹੜੀ ਸੀ ਤੁਹਾਨੂੰ ਸਹਿਯੋਗ ਕੀਤਾ, ਉਹਨਾਂ ਨੇ ਕਦੀ ਇਸ ਵੱਲ ਧਿਆਨ ਨਹੀਂ ਦਿੱਤਾ?
ਨਹੀਂ ਨਹੀਂ ਦੇਖੋ, ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਪਰ ਸਾਡੀ ਟੀਮ ਨੇ ਇਹ ਜ਼ਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ, ਨੈਸ਼ਨਲ ਨਾਰਕੋਟਿਕ ਜਿਹੜਾ ਅ, ਸਾਡਾ ਕੰਟਰੋਲ ਬਿਊਰੋ ਹੈਗੀ ਹੈ, ਨੈਸ਼ਨਲ ਏਜੰਸੀ ਹੈ। ਸੋ ਦੇਖੋ, ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ। ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ, ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜਿਹੀ ਚੀਜ਼ 'ਚ ਨਹੀਂ ਮਤਲਬ।
ਇਹੋ ਜਿਹੇ ਕੇਸ ਸਾਹਮਣਾ ਕਰਨਾ ਕੀ ਹੁੰਦਾ ਕਿ ਅ, ਅ, ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਕੋਟਾ ਬਣਾ ਕਰਨ ਵਾਸਤੇ ਕਰਨ ਦੇ ਕਾਰਨ ਲੋਕ ਜਿਹੜੇ ਬਚ ਜਾਂਦੇ, ਜ਼ਮਾਨਤ ਤੇ ਰਿਹਾ ਹੋ ਜਾਂਦੇ ਆ।
ਟੀਮ ਨੂੰ ਸਰ ਕਿੰਨਾ ਕੁ
ਫਿਰ ਨੈਚੁਰਲ ਗੱਲ ਆ, ਉਹਨਾਂ ਨੇ ਉਹੀ ਦੁਬਾਰਾ ਜਿਹੜਾ ਉਹ ਕੰਮ ਕਰਨਾ ਹੁੰਦਾ। ਇਸ ਤਰ੍ਹਾਂ ਕਿ ਕ੍ਰਿਮੀਨਲਸ ਰਿਪੀਟ ਕਰਦੇ ਆ ਗੱਲ।
ਐਨਡੀਪੀਐਸ ਲੱਗੇ ਨਹੀਂ, ਕਹਿਣ ਦਾ ਮਤਲਬ ਐਨਡੀਪੀਐਸ।
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ। ਸਾਡਾ ਸਪੈਸ਼ਲ ਇੱਕ ਪੈਰਵੀ ਸੈੱਲ ਹੈ, ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ, ਜਿਹਦੀ ਕਿ ਮੋਨੀਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ। ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੋਊਗੀ। ਔਰ ਜਿਹੜੇ ਇਹੋ ਜਿਹੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ, ਇਹਨਾਂ ਨੂੰ ਤਾਂ ਬੜਾ, ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇੰਸਪੈਕਟਰ ਵੀ ਨਾਲ ਸੀ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ। It is a very fool proof case. ਔਰ ਉੱਥੇ ਲੋਕਲ ਜੱਜ ਸਾਹਿਬ ਦੇ, ਪਹਿਲਾਂ ਇਲਾਕਾ ਮੈਜਿਸਟ੍ਰੇਟ ਦੇ, ਫਿਰ ਉਹਨਾਂ ਕਿਹਾ ਏਸੀਜੀਐਮ ਦੇ ਜਾਓ, ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ। I think ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼, ਐਂਡ ਅਸੀਂ ਇਹਨੂੰ ਅ, ਤਵੱਕੋ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ।
ਕਿੰਨਾ ਕੁ ਪ੍ਰੋਵੀਜ਼ਨ ਹੈਗਾ ਇਹਦਾ ਸਜ਼ਾ ਵੱਧ ਤੋਂ ਵੱਧ ਪੂਰੀ ਕਮਿਸ਼ਨ ਦੀ ਪ੍ਰੋਵੀਜ਼ਨ ਹੈ?
ਦੇਖੋ, ਸਜ਼ਾ ਤਾਂ ਇਹਦੇ ਚ ਦੇਖ- ਆਪਣੇ ਮੈਂ ਹੁਣ ਇੱਕਦਮ ਮੈਨੂੰ ਆਫ ਹੈਂਡ ਯਾਦ ਨਹੀਂ, ਪਰ ਐਨਡੀਪੀਐਸ ਦੇ ਸਿੰਥੈਟਿਕ ਡਰੱਗਸ ਕਮਰਸ਼ੀਅਲ ਕੁਆਂਟੀਟੀ ਹੈ, ਉਹਦੀ ਸਜ਼ਾ ਤਾਂ
ਸਪਲਾਈ।
ਸਰ, ਆਖਰੀ ਸਵਾਲ ਹੈ
ਮੈਕਸਿਮਮ ਹੀ ਹੈ ਐਨਡੀਪੀਐਸ।
ਕਿੰਨਾ ਟਾਈਮ ਟੀਮ ਨੂੰ ਕਿੰਨਾ ਟਾਈਮ ਲੱਗਾ ਜੀ ਵੱਡੀ ਸਫਲਤਾ ਨੂੰ ਲੈ ਕੇ ਵੀ?
ਛੋਟਾ ਜਿਹਾ।
ਕਿੰਨੇ ਦਿਨ ਆਪਾਂ ਰੁਲਦੇ ਰਹੇ ਜੀ ਯੂਪੀ, ਗੁਜਰਾਤ?
ਤੁਸੀਂ ਦੇਖੋ, ਨਹੀਂ, ਰੁਲਦੇ ਨਹੀਂ ਰਹੇ ਜੀ, ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ।
ਨਹੀਂ ਨਹੀਂ ਜੀ,
ਚਾਰ ਤਰੀਕ, ਚਾਰ ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ ਚੌਵੀ ਤਰੀਕ ਦੇ ਵਿੱਚ ਬੈਠੇ ਹਾਂ। ਤੋ ਇਹ ਸਾਰੀ ਮੈਂ ਟੀਮ ਨੂੰ ਦਿਲੀ
ਹਿੰਟ ਤੁਸੀਂ ਦੇਤਾ ਤੁਸੀਂ।
ਸਰ ਸਰ ਇਹ ਬਹੁਤ ਵੱਡੀ ਹੈ, ਬਾਰਾਂ ਜਣੇ ਗ੍ਰਿਫਤਾਰ ਹੋਏ ਨੇ ਜਾਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਲੋਕ ਗ੍ਰਿਫਤਾਰ ਹੋ ਸਕਦੇ ਨੇ ਕੀ?
ਮੁਬਾਰਕਬਾਦ ਦਿੰਦਾ। ਦੇਖੋ ਭਾਈ ਸਾਹਿਬ, ਇਹ ਤਾਂ ਹੈ ਹੀ ਹੈ, ਮੈਂ ਤੁਹਾਨੂੰ ਦੱਸਿਆ ਛੋਟੀ ਛੋਟੀ ਕੜੀ ਲੱਗਦੇ ਟਾਈਮ ਲੱਗ ਜਾਂਦਾ ਹੈ। ਜਿੱਦਾਂ ਤੁਸੀਂ ਇਹ 'ਚ ਹੀ ਦੇਖਿਆ, ਹੁਣ ਜੇ ਚਾਰ ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਆ ਅਸੀਂ ਫੜ ਲਏ ਚਾਰ ਹਜ਼ਾਰ, ਉਹ ਵੀ ਕਮਰਸ਼ੀਅਲ ਹੀ ਹੈ, ਤਾਂ ਅਸੀਂ ਉੱਥੇ ਰੁਕ ਜਾਂਦੇ। ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਭਿਮਨਿਊ ਰਾਣਾ ਜੀ ਨੇ, ਅਮੋਲਕਦੀਪ, ਇਹ ਦਿਨ ਰਾਤ ਲੱਗੇ ਰਹੀ ਸਾਰੀ ਟੀਮ।
ਸਰ, ਇਹ ਅੰਮ੍ਰਿਤਸਰ ਅ, ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ ਜਾਂ ਥਰੂ ਆਊਟ ਇੰਡੀਆ ਜਾਂ ਕਿਸੇ ਹੋਰ ਪਾਸੇ? ਇਹ ਲੱਗਾ ਪਤਾ ਕਿ ਸਿਰਫ ਪੰਜਾਬ ਵਿੱਚ ਹੀ ਇਹਨਾਂ ਦਾ
ਨਹੀਂ, ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ ਪੰਜਾਬ 'ਚ ਆਇਆ, ਮਾਨਸਾ ਜੇਲ੍ਹ ਵਾਲਾ ਤੁਹਾਨੂੰ ਦੱਸ ਦਿੱਤਾ। ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ, ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗ ਗਿਆ ਟਰੈਵਲਿੰਗ ਦੇ ਵਿੱਚ, ਸਾਰਾ ਕਰਦੇ ਕਰਾਉਂਦੇ ਸਾਰੀ ਇਨਵੈਸਟੀਗੇਸ਼ਨ ਔਨ ਰਿਕਾਰਡ ਲਿਆਉਣੀ ਐਵੀਡੈਂਸਸ, ਉਹ ਸਾਰਾ ਟਾਈਮ ਲੱਗ ਜਾਂਦਾ। ਹੁਣ ਇਹਨੂੰ ਅਸੀਂ ਬੈਠ ਕੇ ਆਰਾਮ ਨਾਲ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਅ, ਜਿਹੜਾ ਲਿੰਕੇਜਸ ਉਹ ਡਿਵੈਲਪ ਕਰਾਂ।
ਸਰ, ਇੱਕ ਥੋੜ੍ਹਾ ਜਿਹਾ ਸਵਾਲ ਹੈ ਜੀ।
ਦੇਖੋ, ਮੈਂ ਇੱਕ ਵੈਸੇ ਨਾ ਮਤਲਬ ਬਹੁਤ ਫਰੈਂਕ ਜਿਹੀ ਗੱਲ ਕਰਾਂ, ਟ੍ਰੈਫਿਕ ਜੇ ਜੈਮ ਲੱਗਦਾ ਤਾਂ ਉਹਦਾ ਸਾਰਾ blame visible enforcement agency police ਤੇ ਪੈ ਜਾਂਦਾ, ਜਦੋਂ ਕਿ ਟ੍ਰੈਫਿਕ ਦਾ ਮੇਨ ਕੰਮ ਹੈਗਾ road engineering, signage, green lights, ਉਹ ਛੋਟੇ ਕੱਟ ਦੇਣੇ ਚੌਂਕਾਂ ਤੋਂ ਜਾਂ ਕਿਤੇ ਵੀ ਵਿੱਚੋਂ ਡਾਈਵਰਸ਼ਨ ਦੇਣੀ ਆ, ਹੋਰ ਕਰਨਾ, ਉਹ ਕਾਰਪੋਰੇਸ਼ਨ ਦਾ ਵੀ ਬਹੁਤ ਵੱਡਾ ਰੋਲ ਹੈ, ਹੋਰ ਏਜੰਸੀਜ਼ ਦਾ ਵੀ, ਪੀ ਡਬਲਿਊ ਡੀ ਹੈ, ਹੋਰ ਹੈ। ਈਵਨ ਅਸੀਂ ਰੇਲਵੇ ਵਾਲਿਆਂ ਨੂੰ, ਅਥਾਰਟੀਜ਼ ਨੂੰ ਰਿਕੁਐਸਟ ਵੀ ਮੈਂ ਕੀਤੀ ਸੀ ਕਿ ਥੋੜ੍ਹਾ ਸਮਾਂ ਦੇ ਦਿਓ, ਸਟੱਡੀ ਕਰਵਾ ਲਈਏ, ਪਰ ਉਹ ਕਹਿੰਦੇ ਸਾਡਾ ਤਾਂ ਟੈਂਡਰ ਨਿਕਲ ਗਿਆ। ਹੁਣ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕਰ ਰਹੇ ਹੋ, ਇੱਕ ਤਾਂ ਇਹ ਹੈਗਾ ਸੀ ਲੌਂਗ ਵੀਕਐਂਡ, ਮੈਂ ਤੁਹਾਡੇ ਨਾਲ ਸ਼ੇਅਰ ਕਰ, ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ, ਸੈਟਰਡੇ, ਸੰਡੇ, ਮੰਡੇ is Christmas. ਦੂਸਰਾ, ਇੰਨੀਆਂ ਸ਼ੋਭਾ ਯਾਤਰਾ ਸੀ ਕ੍ਰਿਸਮਸ ਕਰਕੇ, ਉਹ ਸਾਰੇ ਹੀ ਨੈਚੁਰਲੀ ਸ਼ਹਿਰ ਦੇ ਮੇਨ ਏਰੀਆ ਦੇ ਵਿੱਚੋਂ ਲੰਘਦੇ ਆ। ਥਰਡ ਸਾਡਾ ਪੁਆਇੰਟ ਸੀਗਾ ਕਿ B R T S ਨੂੰ ਕਿਸ ਤਰ੍ਹਾਂ ਅਸੀਂ ਯੂਜ਼ ਕਰਨਾ, because that is a space ਜਿੱਥੇ ਬੰਦ ਪਈ ਹੈ। ਮੈਂ ਉਹ ਆਲਰੇਡੀ ਟੇਕ ਅਪ ਕੀਤਾ, ਸ਼ਾਇਦ ਉਹੀ ਕਰਕੇ ਮੈਂ ਦੁਬਾਰਾ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਜ਼ਿੰਮੇਵਾਰੀ ਨਹੀਂ, ਅਸੀਂ ਜ਼ਿੰਮੇਵਾਰੀ ਤੋਂ ਭੱਜਦੇ ਨਹੀਂ, ਪਰ ਤੁਸੀਂ ਇਹ ਦੇਖੋ ਕਿ ਸੱਤ ਸੌ ਕੁਛ ਬੰਦੇ ਦਿਨ ਰਾਤ ਲੱਗੇ ਹੋਏ ਨੇ, ਉਹਨਾਂ ਦੀ ਹੈਲਥ ਵੱਲ ਵੀ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਉਹ ਇੰਨਾ ਸਮੋਗ ਇਨਹੇਲ ਕਰ ਰਹੇ ਨੇ। ਬਟ ਪ੍ਰੋਬਲਮ is, ਜੇ ਆਪਾਂ ਦੇਸੀ ਭਾਸ਼ਾ 'ਚ ਕਹੀਏ ਕਿ ਪੁਲਿਸ ਆਫੀਸਰ ਉਹਨੂੰ ਗੱਡੀ ਨੂੰ ਰੈਗੂਲੇਟ ਤਾਂ ਕਰਕੇ ਲੰਘਾ ਸਕਦਾ ਹੈ, ਪਰ ਉਹਦੇ ਕੋਲ ਕੋਈ ਇਹੋ ਜਿਹਾ ਵਾਇਆ ਮੀਡੀਆ ਨਹੀਂ ਕਿ ਉਹਨੂੰ ਚੁੱਕ ਕੇ ਆਪਾਂ ਸਾਈਡ ਤੇ ਕਰ ਦਈਏ ਵੀ ਜੀ ਇਹ ਇੱਥੋਂ ਲੰਘਾ ਦਈਏ ਜਾਂ ਉੱਥੇ ਕਰ ਦਈਏ। That is all about road engineering. ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਟ੍ਰੈਫਿਕ ਦੀ ਮੀਟਿੰਗ ਪਹਿਲਾਂ ਹੋਈ ਸੀ, ਪਰ ਉਹ ਅ, ਨਹੀਂ ਆ ਸਕੇ। ਹੁਣ ਮੈਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਹੈ, ਸਿੰਸ ਉਹਨਾਂ ਕੋਲ ਵੀ ਚਾਰਜ ਹੈਗਾ ਕਾਰਪੋਰੇਸ਼ਨ ਦਾ, ਉਹਨਾਂ ਨੇ ਮੈਨੂੰ ਅਸ਼ੋਰ ਵੀ ਕੀਤਾ ਕਿ ਆਪਾਂ ਇਕੱਠੇ ਬੈਠਾਂਗੇ। ਮੈਂ ਕਿਹਾ ਸਾਨੂੰ ਦਿਓ, ਸੋ that ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ। ਹੁਣ ਈਵਨ B R T S ਨੂੰ ਅਸੀਂ ਔਨ ਗਰਾਊਂਡ ਆਪਣੇ ਲੈਵਲ ਤੇ ਕਰਦੇ, but legally it has to order ਉਹਨਾਂ ਵੱਲੋਂ ਆਉਣਾ ਚਾਹੀਦਾ ਵੀ ਜਿੰਦਰ ਬੰਦ ਹੈ, ਅਸੀਂ ਸ਼ਾਇਦ ਪਬਲਿਕ ਇੰਟਰਸਟ ਦੇ ਵਿੱਚ ਉਹਨੂੰ ਯੂਜ਼ ਕਰ ਸਕੀਏ, ਸੋ that ਅਸੀਂ ਪਬਲਿਕ ਕਨਵੀਨੀਅੰਸ ਨੂੰ ਤਰਜੀਹ ਦੇਈਏ।
ਸਰ, ਕਰੋੜਾਂ ਦੀ ਲਾਗਤ ਦੇ ਨਾਲ ਕਰੋੜਾਂ ਦੀ ਲਾਗਤ ਨਾਲ ਸੀਸੀਟੀਵੀ ਕੈਮਰੇ ਦਾ ਪ੍ਰੋਜੈਕਟ ਜਿਹੜਾ ਵਾ ਅੰਮ੍ਰਿਤਸਰ 'ਚ ਲਗਾਇਆ ਗਿਆ। ਗੱਲ ਇਹ ਸੁਣਨ ਨੂੰ ਮਿਲਦੀ ਕਿ ਉਹ ਫੇਲ ਹੋ ਗਿਆ, ਚਾਲੂ ਨਹੀਂ ਹੋ ਗਿਆ, ਕਾਰਨ?
ਯਾਰ ਦੇਖੋ, ਮੈਂ ਅੱਜ ਵੈਸੇ ਗੱਲ ਕਰਾਂ, ਇੰਨੀ ਅੱਛੀ ਆਪਣੀ ਰਿਕਵਰੀ ਹੋਈ ਹੈ,
ਨਹੀਂ ਨਹੀਂ ਸਰ, ਉਹ ਉਹ
चलिए, प्रेस बहुत बड़ा नशा का तस्कर का नेस्तनाबूद कर रहा है।
ਆਪਾਂ ਇਹ ਕਿਸੇ ਦਿਨ ਫੇਰ ਵੀ ਕਰ ਲਾਂਗੇ। ਆਪਾਂ ਨਸ਼ੇ ਨਸ਼ੇ ਵਾਲਾ ਕੰਮ ਦੇ ਉੱਤੇ ਵਧੀਆ ਕਰੀਏ, ਤੁਸੀਂ ਐਪਰੀਸ਼ੀਏਟ ਕਰੋ।
ਨਹੀਂ ਨਹੀਂ, ਉਹ ਵੀ ਸਰ ਉਹ।
ਹੁਣ ਇਹ ਲਾਈਵ ਚੱਲ ਰਿਹਾ, let's not change the topic.
अभिमन्यु राणा जी बगल में बैठे हैं, कप्तान साहब।
ਮੈਂ ਇਹਨਾਂ ਦਾ ਜਵਾਬ ਦੇ ਦਿੱਤਾ, I think ਉਹਦੇ ਸਾਰਾ ਕੁਝ ਆ ਗਿਆ।